ਸੋ ਜੀ ਮਸਕਟ ਏਅਰਪੋਰਟ ਦੇ ਲਾਉਂਜ ਵਿੱਚ ਤਿੰਨ ਘੰਟੇ ਇੰਤਜ਼ਾਰ ਕਰਨ ਤੋਂ ਬਾਅਦ ਫਾਈਨਲੀ ਅਸੀਂ ਜੀ ਫਲਾਈਟ ਕਰਨ ਲੱਗੇ ਹਾਂ ਬੋਰਡ। ਮਿਲਦੇ ਹਾਂ ਤੁਹਾਨੂੰ ਦਿੱਲੀ। ਸੋ ਸਾਢੇ ਨੌ ਹੋ ਚੁੱਕੇ ਨੇ ਤੇ ਗੇਟ ਸਾਡਾ ਓਪਨ ਹੋ ਚੁੱਕਿਆ, ਬੋਰਡਿੰਗ ਸ਼ੁਰੂ ਹੋ ਚੁੱਕੀ ਆ। ਅਸੀਂ ਹੁਣ ਬੈਠਣ ਲੱਗੇ ਹਾਂ ਜੀ ਪਲੇਨ ਦੇ ਵਿੱਚ। ਉਸ ਤੋਂ ਬਾਅਦ ਤੁਹਾਨੂੰ ਸਿੱਧਾ ਅਸੀਂ ਮਿਲਾਂਗੇ ਦਿੱਲੀ ਜਾ ਕੇ। ਸੋ ਜੀ ਏਅਰ ਇੰਡੀਆ ਦੇ ਪਾਇਲਟ ਨੇ ਸਾਨੂੰ ਮਸਕਟ ਤੋਂ ਨਿਊ ਦਿੱਲੀ ਸਿਰਫ ਢਾਈ ਘੰਟੇ ਵਿੱਚ ਲਾਤਾ। ਸੋ ਬਹੁਤ ਹੀ ਡਰਾਵਣੀ ਫਲਾਈਟ ਤੋਂ ਬਾਅਦ ਫਾਈਨਲੀ ਅਸੀਂ ਸੁੱਖੀ ਸਾਂਦੀ ਦਿੱਲੀ ਲੈਂਡ ਹੋਣ ਜਾ ਰਹੇ ਹਾਂ। ਸੋ ਜੀ ਮਸਕਟ ਤੋਂ ਸਾਡੀ ਬਹੁਤ ਹੀ ਖਤਰਨਾਕ ਫਲਾਈਟ ਦਿੱਲੀ ਲੈਂਡ ਕੀਤੀ ਜੀ ਸਵੇਰੇ ਦੋ ਵਜੇ। ਸੋ ਇਮੀਗ੍ਰੇਸ਼ਨ 'ਤੇ ਸਾਨੂੰ ਜ਼ਰੂਰ ਅੱਧਾ ਘੰਟਾ ਲੱਗਿਆ। ਉਸ ਤੋਂ ਬਾਅਦ ਬੈਗੇਜ ਕਲੈਕਟ ਕਰਕੇ ਅਸੀਂ ਨਿਕਲੇ ਜੀ ਏਅਰਪੋਰਟ ਤੋਂ ਬਾਹਰ। ਇੰਡੀਆ ਵਾਪਸ ਪਹੁੰਚ ਚੁੱਕੇ ਹਾਂ। ਸੋ ਫਾਈਨਲੀ ਓਮਾਨ ਟ੍ਰਿਪ ਦਾ ਇਹ ਸਾਡਾ ਆਖਰੀ ਵਲੌਗ ਸੀਗਾ ਤੇ ਬਹੁਤ ਵਧੀਆ ਟ੍ਰਿਪ ਰਿਹਾ। ਆਪਣੇ ਦੇਸ਼ ਦੇ ਵਿੱਚ, ਆਪਣਾ ਦੇਸ਼ ਤਾਂ ਚਲੋ ਆਲਵੇਜ਼ ਵਧੀਆ ਹੀ ਹੈ, ਆਪਣਾ ਦੇਸ਼ ਜ਼ਿੰਦਾਬਾਦ ਹੈ, ਜ਼ਿੰਦਾਬਾਦ ਰਹੂਗਾ। ਅਸੀਂ ਉਮੀਦ ਕਰਦੇ ਆ ਵੀ ਅਸੀਂ ਹਮੇਸ਼ਾ ਘੁੰਮਣ ਲਈ ਹੀ ਜਾਵਾਂਗੇ ਜਾਂ ਕੰਮ ਲਈ ਹੀ ਜਾਵਾਂਗੇ, ਅਸੀਂ ਕਦੇ ਵੀ ਇੰਡੀਆ ਛੱਡ ਕੇ ਨਹੀਂ ਜਾਵਾਂਗੇ। ਤੂੰ?
ਮੈਂ ਵੀ ਨਹੀਂ ਜਾਊਂਗੀ।
ਹਾਂ, ਸਾਡੇ ਖੂਨ 'ਚ ਵਸਿਆ ਹੋਇਆ, ਇੰਡੀਆ ਤੋਂ ਬਗੈਰ ਅਸੀਂ ਲੋਕ ਨਹੀਂ ਰਹਿ ਸਕਦੇ। ਸੋ ਫਾਈਨਲੀ ਓਮਾਨ ਟ੍ਰਿਪ ਸਾਡਾ ਖਤਮ ਹੋ ਗਿਆ। ਸੋ ਅਗਲੇ ਵਲੌਗ ਦੇਖਣ ਲਈ ਸਾਡਾ YouTube channel Reel Life Studio subscribe ਕਰ ਲਓ ਜੀ, ਤੇ ਤੁਸੀਂ ਮੇਰੇ ਚੈਨਲ ਤੇ ਜਾ ਕੇ ਪਿਛਲੇ ਸਾਡੇ ਟਰੈਵਲ ਵਲੌਗ ਵੀ ਦੇਖ ਸਕਦੇ ਹੋ। ਤੇ ਓਮਾਨ ਸੀਰੀਜ਼ ਤੋਂ ਬਾਅਦ ਆਪਾਂ ਇੱਕ ਹੋਰ ਨਵੀਂ ਕੰਟਰੀ ਦੀ ਸੀਰੀਜ਼ ਲੈ ਕੇ ਆਵਾਂਗੇ। ਸੋ ਤੂੰ ਕੁਝ ਬੋਲਦੇ ਹੁਣ, ਤੇਰੀ ਫਿਲਮ ਦਾ ਪੋਸਟਰ ਲੱਗਿਆ, ਉਹ ਦਿਖਾਉਂਦੇ ਆਪਾਂ।
ਹਾਂ, ਮੇਰੀ ਫਿਲਮ ਦਾ ਪੋਸਟਰ ਲੱਗਿਆ ਹੋਇਆ ਹੈ। ਫਿਲਮ ਤਾਂ ਵੈਸੇ ਰਿਲੀਜ਼ ਹੋ ਗਈ, ਹਟ ਗਈ, ਸਭ ਕੁਝ ਹੋ ਗਿਆ, ਪਰ ਪੋਸਟਰ ਹਲੇ ਵੀ ਲੱਗਿਆ ਹੈ। ਤੇ ਇਸ ਹਾਲਤ 'ਚ ਤਾਂ ਮੈਨੂੰ ਕੋਈ ਪਛਾਣੂਗਾ ਨਹੀਂ, ਕਿਉਂਕਿ ਆਪਾਂ ਕੱਲ ਤੋਂ ਸੋ- ਕਿੰਨੇ ਕਿੰਨੇ ਟਾਈਮ, ਕਿੰਨੇ ਘੰਟੇ ਹੋ ਗਏ ਆਪਾਂ ਸੋਏ ਨਹੀਂ।
ਹਾਂ, ਪਰ ਪੂਰਾ ਇੱਕ ਚੌਵੀ ਘੰਟੇ ਹੋ ਗਏ ਟਰੈਵਲਿੰਗ ਤੇ।
ਚੌਵੀ ਘੰਟੇ ਤੋਂ ਵੀ ਵੱਧ ਹੋ ਗਿਆ ਟਰੈਵਲ ਕਰਦੇ ਹੋਏ ਤੇ ਆਪਾਂ ਸੋਏ ਨਹੀਂ ਆ।
ਅਸੀਂ ਅਸੀਂ ਪਹੁੰਚ ਚੁੱਕੇ ਹਾਂ, ਕਰਨਾਲ ਕ੍ਰਾਸ ਕਰ ਚੁੱਕੇ ਹਾਂ। ਅਸੀਂ ਖੜੇ ਹਾਂ ਇਸ ਵਕਤ ਮੰਨਤ ਹਵੇਲੀ ਤੇ ਇੱਥੇ ਅਸੀਂ ਕੀ ਦੇਖਿਆ? ਇੱਥੇ ਅਸੀਂ ਦੇਖਿਆ ਜੀ ਆਪਣੀ ਫਿਲਮ ਦਾ ਪੋਸਟਰ ਜੋ ਕਿ ਰਿਲੀਜ਼ ਹੋ ਚੁੱਕੀ ਹੈ। ਚਲੋ ਫਿਰ ਵੀ ਵਧੀਆ ਲੱਗਦਾ ਹੁੰਦਾ ਨਾ ਕਿਤੇ ਨਾ ਕਿਤੇ ਆ ਕੇ ਵੀ ਹਾਂ ਯਾਰ ਆਪਾਂ ਕੰਮ ਕੀਤਾ। ਤੇ ਚਲੋ YouTube channel ਸਾਡਾ ਸਬਸਕ੍ਰਾਈਬ ਕਰ ਲਓ। ਮਿਲਦੇ ਆ ਤੁਹਾਨੂੰ ਬਹੁਤ ਜਲਦੀ ਨਵੇਂ ਵਲੌਗਾਂ ਦੇ ਨਾਲ। ਧੰਨ।